ਮਲੇਰਕੋਟਲਾ ਇਸ ਟਾਈਮ ਹੱਬ ਬਣ ਚੁੱਕਿਆ ਕੱਪੜੇ ਦਾ।
ਹਾਂਜੀ, ਕੱਪੜੇ ਦਾ ਹੱਬ ਬਣ ਗਿਆ। ਹਾਂਜੀ,
ਤੇ ਆਪਾਂ ਨੇ ਬਹੁਤ ਸਾਰੇ ਡਿਜ਼ਾਈਨ ਆਪਣੀ ਦੁਕਾਨ ਦੇ ਵਿੱਚ ਰੈਡੀ ਹੁੰਦੇ ਨੇ।
ਠੀਕ ਹੈ ਜੀ।
ਤੇ ਆਪਾਂ ਨੇ ਆਪਣੀ ਕਲੈਕਸ਼ਨ ਕਦੇ ਵੀ ਵੀਡੀਓ ਦੇ ਜ਼ਰੀਏ ਦਿਖਾਈ ਨਹੀਂ ਆਪਣੀ ਆਡੀਅੰਸ ਨੂੰ, ਕਦੇ ਵੀ ਆਪਾਂ ਨੇ ਦਿਖਾਈ ਨਹੀਂ ਹੈਗੀ।
ਓਕੇ, ਮਤਲਬ ਕਿ ਪਹਿਲੀ ਵੀਡੀਓ ਆਪਣੀ ਅੱਜ।
ਹਾਂਜੀ, ਅੱਜ ਆਪਣੀ ਪਹਿਲੀ ਵੀਡੀਓ ਹੈ। ਅੱਜ ਆਪਾਂ ਟ੍ਰੈਂਡ ਨੂੰ ਫੋਲੋ ਕਰਦੇ ਹੋਏ ਸਭ ਨੂੰ ਆਪਣੀ ਦੁਕਾਨ ਦੀ ਕਲੈਕਸ਼ਨ ਦਿਖਾ ਰਹੇ ਹਾਂ।
ਹਾਂਜੀ, ਠੀਕ ਹੈ।
ਤੁਹਾਨੂੰ ਬਹੁਤ ਡਿਜ਼ਾਈਨ ਮਿਲ ਜਾਣਗੇ।
ਓਕੇ, ਇਹਦਾ ਕੀ ਪ੍ਰਾਈਸ ਕਰਤਾ ਜੀ ਫਿਰ?
ਇਹ 550 ਰੁਪਏ ਸਿਰਫ।
ਲਓ ਜੀ, ਸਿਰਫ 550 ਰੁਪਏ ਦਾ ਤੁਹਾਨੂੰ ਆਹ ਸੂਟ ਮਿਲ ਜਾਣਾ।
ਹੈਂਡ ਵਰਕ ਚੈੱਕ ਕਰਾ ਦਿਓ।
ਲਓ ਜੀ, ਇਹ 'ਚ ਹੈਂਡ ਵਰਕ ਚੈੱਕ ਕਰੋ ਸਾਰਾ। ਸਹੀ ਗੱਲ ਆ ਜੀ।
ਠੀਕ ਹੈ ਜੀ। ਤੇ ਦੁਪੱਟਾ ਵੀ ਚੈੱਕ ਕਰਵਾ ਦਿਓ ਇਹਦਾ।
ਓਕੇ, ਤੇ ਆਹ ਦੁਪੱਟਾ ਆ ਗਿਆ ਜੀ ਨਾਲ ਇਹਦੇ।
ਸ਼ਿਮਰ ਦਾ ਹੀ ਦੁਪੱਟਾ ਹੋਊਗਾ ਇਹਦਾ।
ਹਾਂਜੀ, ਲਓ ਵੀ ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਹੈ ਨਾ ਜੀ।
ਫੁੱਲ ਸਾਈਜ਼ ਹੋਣਗੇ ਜੀ, ਫੁੱਲ ਸਾਈਜ਼।
ਇਹਦਾ ਕੀ ਰੇਟ ਕਰਤਾ ਜੀ ਫਿਰ ਹੁਣ?
ਇਹ 1000 ਤੋਂ 1500 ਰੇਂਜ ਦੇ ਵਿੱਚ ਆ ਜਾਣਗੇ ਇਹ ਵਾਲੇ ਸੂਟ।
ਓਕੇ ਓਕੇ, ਲਓ ਵੀ 1000 ਤੋਂ 1500 ਦੇ ਵਿੱਚ ਤੁਹਾਨੂੰ ਮਿਲ ਜਾਣਗੇ।
ਪਿਓਰ ਸ਼ਿਮਰ ਦੇ ਸੂਟ ਨੇ ਸਾਰੇ ਇਹ ਵਾਲੇ।
ਠੀਕ ਆ ਜੀ। ਓਕੇ ਜੀ।
ਬਾਰ ਬਾਰ ਆ ਲਓ, ਕੱਪੜੇ ਦੀ ਸ਼ਾਈਨਿੰਗ ਦੇਖੋ।
ਲਓ ਜੀ, ਟ੍ਰੈਂਡਿੰਗ ਬਾਈ ਕਹਿੰਦਾ ਡਿਜ਼ਾਈਨ ਆ ਇਹ, ਤੇ ਇਹ ਵੀ ਹੈਂਡ ਵਰਕ ਆ ਗਿਆ ਜੀ ਸਾਰਾ।
ਹਾਂਜੀ, ਸਾਰਾ ਹੈਂਡ ਵਰਕ ਹੈ ਜੀ।
ਓਕੇ ਓਕੇ
ਆਹ ਸਾਰਾ ਆਪਣੀ ਮਸ਼ੀਨ ਦਾ ਵਰਕ ਹੋਇਆ ਹੋਇਆ ਹੈ, ਫਿਰ ਉਹਦੇ ਉੱਪਰ ਸਾਰਾ ਹੈਂਡ ਵਰਕ ਹੋਇਆ ਹੋਇਆ ਇਹਦਾ।
ਓਕੇ, ਲਓ ਜੀ, ਉੱਪਰ ਹੈਂਡ ਵਰਕ। ਲਓ ਜੀ, ਫੋਟੋ ਵਾਲੇ ਟ੍ਰੈਂਡਿੰਗ ਡਿਜ਼ਾਈਨ ਆ ਗਏ ਹੁਣ, ਜਿਹੜੇ ਇੰਸਟਾਗ੍ਰਾਮ ਦੇ ਉੱਤੇ ਬਹੁਤ ਫੇਮਸ ਡਿਜ਼ਾਈਨ ਨੇ।
ਲਓ ਜੀ,
ਲਓ ਜੀ, ਕਰੋ ਚੈੱਕ।
ਦੇਖੋ ਡਿਜ਼ਾਈਨ, ਪਬ ਵਰਕ ਹੋਇਆ ਹੋਇਆ ਸਾਰੇ ਦੇ ਉੱਪਰ ਔਰ ਡਿਜੀਟਲ ਦੁਪੱਟਾ ਹੋਊਗਾ ਇਹਦਾ, ਟੈਬੀ ਦਾ ਹੀ ਮੈਚਿੰਗ ਸ਼ਲਵਾਰ ਆਊਗੀ।
ਹਾਂਜੀ ਹਾਂਜੀ, ਠੀਕ ਹੈ ਸਰ।
ਇਹਨਾਂ ਅੰਦਰ ਤੁਹਾਨੂੰ ਡਿਜ਼ਾਈਨ ਕਲਰ ਹਰ ਟਾਈਮ ਅਵੇਲੇਬਲ ਰਹਿਣਗੇ।
ਹਾਂਜੀ, ਓਕੇ।
ਇਹ ਸਿਰਫ 1650 ਰੁਪਏ ਜੀ,
ਲਓ ਜੀ, ਸਿਰਫ 1650 ਰੁਪਏ ਦਾ ਤੁਹਾਨੂੰ ਮਿਲ ਜਾਣਾ ਆਹ। ਤੇ ਫੋਟੋ ਵਾਲਾ ਜਿਵੇਂ ਤੁਹਾਨੂੰ ਆਪਾਂ, ਲਓ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਕਮੈਂਟ ਕਰਕੇ ਆਊ, ਬਾਈ ਕਹਿੰਦਾ ਉਹਨੂੰ ਹੋਰ ਵੀ ਲੈਸ ਕਰ ਦਾਂਗੇ।
ਔਰ ਗਾਰੰਟੀ ਹੈ ਰੇਟ ਦੀ। ਆਪਾਂ ਇਹਦੇ ਵਿੱਚੋਂ ਉਹਨੂੰ ਹੋਰ ਵੀ ਲੈਸ ਕਰ ਦਾਂਗੇ ਆਪਾਂ ਆਪਣੀ ਤਰਫ ਤੋਂ।
ਠੀਕ ਆ ਜੀ। ਲਓ ਵੀ ਤੁਸੀਂ,
ਔਰ ਦੁਪੱਟਾ ਚੈੱਕ ਕਰਵਾ ਦਿਓ ਇਹਦਾ। ਵਾਈਟ ਕੁੜਤੇ ਪਜਾਮੇ, ਕਲਰਫੁੱਲ ਕੁੜਤੇ ਪਜਾਮੇ, ਠੀਕ ਹੈ ਜੀ।
ਠੀਕ ਆ ਜੀ।
ਔਰ ਕੁੜਤਾ ਪਜਾਮਾ ਆਪਣੇ ਕੋਲੇ 350 ਤੋਂ ਸਟਾਰਟ ਹੋ ਜਾਊਗਾ,
ਲਓ ਜੀ, 350 ਤੋਂ ਕੁੜਤਾ ਪਜਾਮਾ ਬਾਈ ਉਹਨਾਂ ਕੋਲ ਜਿਹੜਾ ਸਟਾਰਟ ਹੋ ਜਾਊਗਾ ਪੂਰਾ ਵਧੀਆ।
ਪੂਰਾ ਵਧੀਆ, ਆਈ ਨਹੀਂ ਹੋਊਗਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਬਹੁਤ ਹੀ ਸਸਤੀ ਤੇ ਵੱਡੀ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦਾ, ਜਿੱਥੋਂ ਤੁਹਾਨੂੰ ਸੂਟ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ ਤੇ ਨਵੇਂ ਡਿਜ਼ਾਈਨ ਦੇ ਹਰ ਤਰ੍ਹਾਂ ਦਾ ਵਧੀਆ ਸਟੱਫ ਤੁਹਾਨੂੰ ਇੱਥੋਂ ਮਿਲ ਜੂਗਾ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਆਪਣੀ ਵੀਡੀਓ ਦੇਖਦੇ ਹੋ। ਇਹ ਦੁਕਾਨ ਹੈ ਜਿਹੜੀ ਸਰਹੰਦੀ ਗੇਟ ਐਂਟਰ ਹੋਣ ਸਾਰੀ ਦੁਕਾਨ ਆ ਜਾਂਦੀ ਆ। ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਵੀ ਦੱਸਾਂਗੇ, ਸਾਰੇ ਕੰਟੈਕਟ ਨੰਬਰ ਤੁਹਾਡੇ ਦਾ ਸ਼ੇਅਰ ਕਰਾਂਗੇ, ਬਾਕੀ ਸਾਰੀ ਕਲੈਕਸ਼ਨ ਦਿਖਾਵਾਂਗੇ ਵਿਦ ਪ੍ਰਾਈਸ, ਸਾਰੀ ਵੀਡੀਓ ਹੋਊਗੀ, ਸਾਰੇ ਤੁਹਾਨੂੰ ਪ੍ਰਾਈਸ ਦੱਸਾਂਗੇ। ਸੋ ਚੱਲਦੇ ਆ, ਵੀਡੀਓ ਨੂੰ ਐਂਡ ਤੱਕ ਬਣੇ ਰਹੇ। ਇਹ ਆ ਸਾਹਮਣੇ ਸ਼ਹਿਰ ਮਲੇਰਕੋਟਲੇ ਦਾ ਸਰਹੰਦੀ ਗੇਟ। ਸਰਹੰਦੀ ਗੇਟ ਆਪਾਂ ਐਂਟਰ ਹੋਣ ਸਾਰੀ ਜਿਹੜੀ ਇਹ ਸ਼ਾਪ ਆ ਜਾਣੀ ਹੈ ਬਿਲਕੁਲ, ਤੇ ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਦੱਸਾਂਗੇ। ਤੇ ਇਹ ਸ਼ਹਿਰ ਮਲੇਰਕੋਟਲੇ ਦਾ ਸਰਹੰਦੀ ਗੇਟ ਆ, ਤੁਸੀਂ ਸਰਹੰਦੀ ਗੇਟ ਐਂਟਰ ਹੋਣਾ। ਜੇ ਤੁਸੀਂ ਬੱਸ ਸਟੈਂਡ ਤੋਂ ਵੀ ਆਉਣਾ ਤਾਂ ਵੀ ਤੁਸੀਂ ਸਰਹੰਦੀ ਗੇਟ ਆਉਣਾ, ਬਾਕੀ ਜੇ ਤੁਸੀਂ ਜਰਗ ਚੌਂਕ ਤੋਂ ਆਉਣਾ ਤਾਂ ਵੀ ਤੁਸੀਂ ਸਰਹੰਦੀ ਗੇਟ ਹੀ ਆਉਣਾ। ਤੇ ਇਹ ਸਾਹਮਣੇ ਸਰਹੰਦੀ ਗੇਟ ਆ ਜੀ, ਸਰਹੰਦੀ ਗੇਟ ਆਪਾਂ ਐਂਟਰ ਹੋ ਜਾਣਾ ਤੇ ਸਾਹਮਣੇ ਦੋ ਰਸਤੇ ਜਾਂਦੇ ਆ, ਤੇ ਤੁਸੀਂ ਇੱਧਰ ਨੂੰ ਮੁੜਨਾ ਜਿੱਧਰ ਮਠਿਆਈ ਵਾਲੀ ਸ਼ਾਪ ਆ। ਠੀਕ ਹੈ ਜੀ, ਮੈਂ ਤੁਹਾਨੂੰ ਮਠਿਆਈ ਵਾਲੀ ਸ਼ਾਪ ਦਾ ਨਾਮ ਵੀ ਦੱਸ ਦੂੰਗਾ। ਤੇ ਬਿਲਕੁਲ ਨਾਲ ਹੀ ਜਿਹੜੀ ਇਹ ਸ਼ਾਪ ਰਹਿ ਜਾਂਦੀ ਆ, ਤੇ ਇੱਧਰ ਨੂੰ ਤੁਸੀਂ ਮੁੜਨਾ, ਸਾਹਮਣੇ ਆ ਗਿਆ ਕਾਕਾ ਸਵੀਟਸ, ਠੀਕ ਹੈ ਜੀ, ਜਾਨੀ ਵਾਲੇ। ਤੇ ਇਹ ਦੋ ਰਸਤੇ ਜਾਂਦੇ ਆ, ਤੁਸੀਂ ਇੱਧਰ ਨੂੰ ਮੁੜਨਾ ਤੇ ਇੱਥੇ ਸਾਹਮਣੇ ਜਿਹੜੀ ਥੋੜ੍ਹੀ ਦੂਰੀ ਤੇ ਸ਼ਾਪ ਆ। ਤੇ ਚੱਲਦੇ ਆ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਆ, ਕੀ ਕੀ ਰੇਟ ਨੇ ਹਨਾ, ਤੇ ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਾਤ ਜ਼ਰੂਰ ਕਰਨਾ।
ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਸ਼ਾਪ ਤੇ। ਤੇ ਲਓ ਜੀ, ਆਹ ਸਾਹਮਣੇ ਜਿਹੜੀ ਸ਼ਾਪ ਉਹ ਆ ਗਈ ਤੇ ਇੱਥੇ ਸਰਹੰਦੀ ਗੇਟ ਐਂਟਰ ਹੋਣ ਸਾਰ ਜਿਹੜੀ ਬਾਈ ਉਹਨਾਂ ਦੀ ਇਹ ਸ਼ਾਪ ਆ ਜਾਂਦੀ ਹੈ। ਅੱਜ ਪਹੁੰਚੇ ਆਪਾਂ ਮੂਸਾ ਕਲੈਕਸ਼ਨ ਤੇ, ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲੇ ਬਾਜ਼ਾਰ। ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਉਂਦੇ ਹਾਂ। ਤੇ ਇੱਧਰੋਂ ਆਪਾਂ ਆਇਆ ਸਰਹੰਦੀ ਗੇਟ ਤੋਂ ਤੇ ਇੱਧਰ ਇਹਨਾਂ ਦੀ ਸ਼ਾਪ ਰਹਿ ਜਾਂਦੀ ਆ ਮੂਸਾ ਕਲੈਕਸ਼ਨ। ਸੋ ਚੱਲਦੇ ਹਾਂ, ਵੀਡੀਓ ਦੇ ਐਂਡ ਤੱਕ ਬਣੇ ਰਹੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ।
ਹਾਂਜੀ।
ਹਾਂਜੀ, ਮੂਸਾ ਕਲੈਕਸ਼ਨ ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ।
ਤੇ ਆਪਣੀ ਬਹੁਤ ਪੁਰਾਣੀ ਸ਼ੋਪ ਹੈ ਇੱਥੇ ਮਲੇਰਕੋਟਲੇ ਦੇ ਵਿੱਚ।
ਠੀਕ ਠੀਕ ਹੈ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਲੇਰਕੋਟਲਾ ਇਸ ਟਾਈਮ ਹੱਬ ਬਣ ਚੁੱਕਿਆ ਕੱਪੜੇ ਦਾ।
ਹਾਂਜੀ, ਕੱਪੜੇ ਦਾ ਹੱਬ ਬਣ ਗਿਆ। ਹਾਂਜੀ।
ਤੇ ਆਪਾਂ ਨੇ ਬਹੁਤ ਸਾਰੇ ਡਿਜ਼ਾਈਨ ਆਪਣੀ ਦੁਕਾਨ ਦੇ ਵਿੱਚ ਰੈਡੀ ਹੁੰਦੇ ਨੇ।
ਠੀਕ ਹੈ ਜੀ।
ਤੇ ਆਪਾਂ ਨੇ ਆਪਣੀ ਕਲੈਕਸ਼ਨ ਕਦੇ ਵੀ ਵੀਡੀਓ ਦੇ ਜ਼ਰੀਏ ਦਿਖਾਈ ਨਹੀਂ ਆਪਣੀ ਆਡੀਅੰਸ ਨੂੰ, ਕਦੇ ਵੀ ਆਪਾਂ ਨੇ ਦਿਖਾਈ ਨਹੀਂ ਹੈਗੀ।
ਓਕੇ, ਮਤਲਬ ਕਿ ਪਹਿਲੀ ਵੀਡੀਓ ਆਪਣੀ ਅੱਜ।
ਹਾਂਜੀ, ਅੱਜ ਆਪਣੀ ਪਹਿਲੀ ਵੀਡੀਓ ਹੈ। ਅੱਜ ਆਪਾਂ ਟ੍ਰੈਂਡ ਨੂੰ ਫੋਲੋ ਕਰਦੇ ਹੋਏ ਸਭ ਨੂੰ ਆਪਣੀ ਦੁਕਾਨ ਦੀ ਕਲੈਕਸ਼ਨ ਦਿਖਾ ਰਹੇ ਹਾਂ।
ਹਾਂਜੀ। ਠੀਕ ਹੈ ਜੀ।
ਤੇ ਆਪਣੀ ਦੁਕਾਨ ਦਾ ਇਹ ਪਹਿਲਾ ਸੂਟ ਤੁਹਾਡੇ ਮੂਹਰੇ ਖੋਲ੍ਹਿਆ।
ਤੁਹਾਡੀ ਮੈਨੂਫੈਕਚਰਿੰਗ ਸਾਰੀ ਆਪਣੀ ਹੈ ਨਾ ਜੀ?
ਸਾਡੀ ਖੁਦ ਦੀ ਆਪਣੀ ਫੈਕਟਰੀ ਹੈ ਜੀ, ਤੇ ਅਸੀਂ ਆਪ ਖੁਦ ਤਿਆਰ ਕਰਦੇ ਹਾਂ ਸਾਰਾ ਮਾਲ।
ਠੀਕ ਹੈ ਜੀ। Okay okay.
ਤੇ ਆਹ ਵਾਲਾ ਜਿਵੇਂ ਤੁਹਾਡੇ ਮੂਹਰੇ ਸੂਟ ਖੋਲ੍ਹਤਾ ਆਪਾਂ ਨੇ, ਪਿਓਰ ਕਾਟਨ ਦੇ ਉੱਪਰ ਸੂਟ ਹੈ ਤੇ ਇਹਦਾ ਦੁਪੱਟਾ ਹੋਊਗਾ ਵਰਕ ਵਾਲਾ,
ਹਾਂਜੀ। ਓਕੇ ਜੀ।
ਵਰਕ ਵਾਲਾ ਦੁਪੱਟਾ ਹੋਊਗਾ ਇਹਦਾ, ਲੈਸ ਵਾਲਾ ਡਿਜ਼ਾਈਨ।
ਲਓ ਜੀ ਹਾਂਜੀ।
ਆ ਦੁਪੱਟਾ ਚੈੱਕ ਕਰਾਓ, ਆ ਦੇਖੋ।
ਲਓ ਜੀ, ਖੁੱਲ੍ਹਾ ਡੁੱਲਾ ਦੁਪੱਟਾ ਪੂਰਾ ਹੈ ਨਾ ਜੀ?
ਹਾਂਜੀ, 5 ਮੀਟਰ ਪੂਰਾ ਕੱਪੜਾ ਹੋਊਗਾ, 2.5 ਮੀਟਰ ਪੂਰਾ ਦੁਪੱਟਾ।
ਠੀਕ ਹੈ ਜੀ। ਓਕੇ ਜੀ।
ਠੀਕ ਹੈ ਜੀ। ਤੇ ਬੁਟੀਕ ਪੀਸ ਤਿਆਰ ਹੈ ਥ੍ਰੈਡ ਵਰਕ ਦੇ ਉੱਪਰ ਸਾਰਾ।
ਹਾਂਜੀ।
ਠੀਕ ਹੈ ਜੀ। ਬਾਜੂ ਵੀ ਹੋਣਗੇ ਇਹਦੇ ਸੂਟ ਦੇ।
ਓਕੇ। ਲਓ ਜੀ, ਆ ਬਾਜੂ ਆ ਗਏ ਇਹਦੇ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ।
ਹਾਂਜੀ
ਆਪਾਂ ਇੱਕ ਵੀਡੀਓ ਦੇ ਵਿੱਚ ਇੰਨਾ ਕੁਝ ਦਿਖਾ ਨਹੀਂ ਸਕਦੇ, ਕਲੈਕਸ਼ਨ ਜੇ ਤੁਹਾਨੂੰ ਦਿਖਾ ਦਈਏ ਸਾਰੀ, ਉਹਦੇ ਵਾਸਤੇ ਬਹੁਤ ਲੰਬੀ ਵੀਡੀਓ ਚਲੀ ਜਾਊਗੀ।
ਹਾਂਜੀ ਹਾਂਜੀ, ਕਲੈਕਸ਼ਨ ਬਹੁਤ ਹੁੰਦੀ ਆ। ਹਾਂਜੀ, ਤੁਸੀਂ ਸ਼ਾਪ 'ਤੇ ਵਿਜ਼ਿਟ ਕਰ ਲਿਓ।
ਆ ਲਓ ਜੀ, ਆਹ ਡਿਜ਼ਾਈਨ ਦੇਖੋ ਆਪਣੀ ਸ਼ੋਪ ਦਾ,
ਲਓ ਜੀ, ਆਹ ਚੈੱਕ ਕਰੋ ਡਿਜ਼ਾਈਨ।
ਦੇਖੋ ਸਾਰਾ ਵਰਕ ਹੋਇਆ ਹੋਇਆ ਹੈ, ਥ੍ਰੈਡ ਵਰਕ ਹੋਇਆ ਹੋਇਆ ਸਾਰਾ, ਪਿਓਰ ਕਾਟਨ ਦੇ ਉੱਪਰ, 5 ਮੀਟਰ ਪੂਰਾ ਕੱਪੜਾ ਹੋਊਗਾ।
ਹਾਂਜੀ। ਠੀਕ ਆ ਜੀ। ਓਕੇ ਜੀ।
ਆਈ ਨਹੀਂ ਹੈਗਾ 4.5 ਜਾਂ 4.75 ਦੇ ਦਾ ਕੱਪੜਾ ਕਿ ਸੂਟ ਬਣੇ ਹੀ ਨਾ ਬਾਅਦ ਚ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ। ਤੇ 2.5 ਮੀਟਰ ਦੁਪੱਟਾ ਪੂਰਾ ਹੋਊਗਾ ਇਹਦਾ।
ਓਕੇ। ਲਓ ਵੀ, ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ।
ਦੁਪੱਟਾ ਚੈੱਕ ਕਰਵਾ ਦਿਓ ਉਹਦਾ। ਹਲੋ, ਫੁੱਲ ਸਾਈਜ਼ ਦੁਪੱਟੇ ਹੋਣਗੇ, 2.5 ਮੀਟਰ।
ਹਾਂਜੀ। ਠੀਕ ਆ ਜੀ।
ਇਸ ਤਰ੍ਹਾਂ ਦੇ ਤੁਹਾਨੂੰ ਬਹੁਤ ਡਿਜ਼ਾਈਨ ਮਿਲ ਜਾਣਗੇ।
ਓਕੇ, ਇਹਦਾ ਕੀ ਪ੍ਰਾਈਸ ਕਰਤਾ ਜੀ ਫਿਰ?
ਇਹ 550 ਰੁਪਏ ਸਿਰਫ,
ਲਓ ਜੀ, ਸਿਰਫ 550 ਰੁਪਏ ਦਾ ਤੁਹਾਨੂੰ ਆਹ ਸੂਟ ਮਿਲ ਜਾਣਾ। ਠੀਕ ਹੈ ਜੀ।
550 ਰੁਪਏ ਸਿਰਫ।
ਠੀਕ ਹੈ। ਲਓ ਜੀ, ਸਿਰਫ 550 ਰੁਪਏ ਦਾ।
ਠੀਕ ਹੈ ਜੀ। ਫਿਰ ਇੱਕ ਆਪਣੇ ਕੋਲ ਆਹ ਵਾਲੀ ਚੀਜ਼ ਆ ਜਾਊਗੀ।
ਹਾਂਜੀ।
ਇਹ ਪਿਓਰ ਕੈਮਰਿਕ ਕਾਟਨ ਦੇ ਉੱਪਰ ਹੈ, 100% ਪਿਓਰ।
ਓਕੇ। ਠੀਕ ਆ ਜੀ।
ਠੀਕ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣੂਗਾ। ਆ ਲਓ, ਡਿਜ਼ਾਈਨ ਚੈੱਕ ਕਰਾਓ, ਬੁਟੀਕ ਪੀਸ ਹੈ, ਥ੍ਰੈਡ ਵਰਕ ਹੋਇਆ ਸਾਰਾ।
ਲਓ ਵੀ, ਡਿਜ਼ਾਈਨ ਚੈੱਕ ਕਰੋ ਹੈ ਨਾ। ਓਕੇ।
5 ਮੀਟਰ ਇਹਦਾ ਵੀ ਕੱਪੜਾ ਪੂਰਾ ਹੀ ਹੋਊਗਾ,
ਹਾਂਜੀ।
ਬਾਜੂ ਹੋਣਗੇ ਇਹਦੇ।
ਠੀਕ ਆ ਜੀ।
ਠੀਕ ਹੈ ਜੀ। ਤੇ ਦੁਪੱਟਾ ਇਹਦਾ ਤੁਸੀਂ ਚੈੱਕ ਕਰ ਲਿਓ, ਲਓ ਜੀ, ਪੂਰਾ 2.5 ਮੀਟਰ ਦਾ ਦੁਪੱਟਾ, ਵਰਕ ਹੋਇਆ ਹੁਆ ਟੂ ਸਾਈਡ, ਪਿਓਰ ਕੈਮਰਿਕ ਦੇ ਉੱਪਰ,
ਲਓ ਜੀ, ਠੀਕ ਹੈ ਜੀ। ਓਕੇ, ਇਹਦਾ ਕੀ ਰੇਟ ਕਰਤਾ ਜੀ?
650 ਰੁਪਏ ਸਿਰਫ।
ਲਓ ਜੀ, ਸਿਰਫ 650 ਰੁਪਏ।
ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ।
ਓਕੇ ਓਕੇ, ਲਓ ਵੀ ਇਹ 'ਚ ਵੀ ਹੁਣ ਡਿਜ਼ਾਈਨ ਬਹੁਤ ਮਿਲ ਜਾਣਗੇ ਨਾ, ਅਤੇ ਕਲਰ ਆਪਸ਼ਨ ਵੀ ਤੁਹਾਨੂੰ ਬਹੁਤ ਮਿਲ ਜੂਗੀ।
ਆ ਲਓ, ਕਲਰ ਡਿਜ਼ਾਈਨ,
ਮਤਲਬ ਇੱਕ ਸੂਟ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਲਰ ਆਪਸ਼ਨ, ਬਹੁਤ ਸਾਰੇ ਡਿਜ਼ਾਈਨ, ਅਤੇ ਸਿਰਫ 650 ਰੁਪਏ ਸੂਟ ਦਾ ਪ੍ਰਾਈਜ਼ ਹੈ।
ਹਰ ਫੈਬਰਿਕ ਦੇ ਵਿੱਚ ਡਿਜ਼ਾਈਨ ਕਲਰ ਅਪਡੇਟ ਹੁੰਦੇ ਰਹਿੰਦੇ ਨੇ ਹਰ ਰੋਜ਼ ਦੀ ਹਰ ਰੋਜ਼।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਆ ਲਓ, ਆਹ ਡਿਜ਼ਾਈਨ ਤੁਸੀਂ ਦੇਖ ਲਏ ਸਾਰੇ।
ਬਾਕੀ ਤੁਸੀਂ ਕੋਈ ਵੀ ਸੂਟ ਬਾਏ ਕਰਨਾ ਨਾ, ਬਾਈ ਉਹਨਾਂ ਨਾਲ ਕੰਟੈਕਟ ਕਰਕੇ ਘਰ ਬੈਠੇ ਮੰਗਾ ਸਕਦੇ ਨੇ ਨਾ ਜੀ, ਫੋਟੋ ਭੇਜ ਕੇ ਤੁਸੀਂ।
ਘਰ ਬੈਠੇ ਵੀ ਮੰਗਵਾ ਸਕਦੇ ਹੋ, ਹੋਮ ਡਿਲੀਵਰੀ ਹੈ ਜੀ, ਤੇ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ।
ਅਤੇ ਠੀਕ ਹੈ ਜੀ। ਅਤੇ ਅੱਗੇ ਹੋਰ ਕਲੈਕਸ਼ਨ ਦਿਖਾਉਂਦੇ ਆ ਤੁਹਾਨੂੰ।
ਇੱਕ ਆਹ ਚੀਜ਼ ਆ ਗਈ ਤੁਹਾਡੇ ਲਈ ਤੋਹਫਾ,
ਹਾਂਜੀ, ਲਓ ਵੀ।
ਇਹ ਸ਼ਿਮਰ ਦੇ ਉੱਪਰ ਆ ਗਿਆ ਜੀ।
ਓਕੇ, ਲਓ
ਦੇਖੋ ਜੀ, ਹੈਂਡ ਵਰਕ ਚੈੱਕ ਕਰਵਾ ਦਿਓ।
ਲਓ ਜੀ, ਇਹ ਹੈਂਡ ਵਰਕ ਚੈੱਕ ਕਰੋ ਨਾ, ਇਹ ਹੈਂਡ ਵਰਕ ਆ ਗਿਆ ਜੀ।
ਇਹ ਸਾਰਾ ਆਪਣਾ ਖੁਦ ਦਾ ਹੈਂਡ ਵਰਕ ਕੀਤਾ ਹੋਇਆ ਜੀ।
ਓਕੇ ਓਕੇ,
ਆ ਲਓ, ਬਾਜੂ ਆ ਗਏ ਇਹਦੇ, ਬਾਜੂ ਦੇ ਉੱਪਰ ਵੀ ਸਾਰਾ ਹੈਂਡ ਵਰਕ ਹੈ, ਕੱਪੜਾ ਪੂਰਾ ਹੁਆ ਇਹਦਾ।
ਠੀਕ ਹੈ ਜੀ। ਲਓ ਜੀ, ਹਾਂਜੀ
ਠੀਕ ਹੈ ਜੀ। ਤੇ ਆਡੀਅੰਸ ਨੂੰ ਦੁਪੱਟਾ ਚੈੱਕ ਕਰਵਾ ਦਿਓ ਆਪਣਾ, ਕੱਪੜੇ ਦੀ ਸ਼ਾਈਨਿੰਗ ਤੁਸੀਂ ਦੇਖ ਲੈਤੀ, ਔਰ ਦੁਪੱਟਾ ਦੇਖ ਲਓ ਇੱਕ ਵਾਰ ਤੁਸੀਂ ਇਹਦਾ।
ਹਾਂਜੀ ਹਾਂਜੀ। ਲਓ ਵੀ, ਦੁਪੱਟਾ ਵੀ ਪੂਰਾ ਹੈਵੀ ਆ ਨਾ ਜੀ। ਸਹੀ ਗੱਲ ਆ ਜੀ, ਦੁਪੱਟਾ ਵੀ ਪੂਰਾ ਹੈਵੀ ਆ। ਬਾਕੀ ਤੁਸੀਂ ਦੁਪੱਟੇ ਦਾ ਵੀ ਚੈੱਕ ਕਰ ਸਕਦੇ ਹੋ ਸਾਰਾ ਨਾ।
ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਕਲਰ ਬਹੁਤ ਸਾਰੇ ਮਿਲ ਜਾਣਗੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਮਿਲ ਜਾਣਗੇ।
ਤੁਹਾਨੂੰ ਮੈਂ ਹੋਰ ਡਿਜ਼ਾਈਨ ਦਿਖਾਉਣਾ ਇਹਦੇ ਵਿੱਚ।
ਓਕੇ,
ਆ ਲਓ, ਇੱਕ ਡਿਜ਼ਾਈਨ ਆਹ ਚੈੱਕ ਕਰੋ, ਵਾਈਨ ਕਲਰ ਦੇ ਉੱਪਰ,
ਹਾਂਜੀ।
ਹੈਂਡ ਵਰਕ ਚੈੱਕ ਕਰਾ ਦਿਓ।
ਲਓ ਜੀ, ਇਹ 'ਚ ਹੈਂਡ ਵਰਕ ਚੈੱਕ ਕਰੋ ਸਾਰਾ। ਸਹੀ ਗੱਲ ਆ ਜੀ।
ਠੀਕ ਹੈ ਜੀ। ਤੇ ਦੁਪੱਟਾ ਵੀ ਚੈੱਕ ਕਰਵਾ ਦਿਓ ਇਹਦਾ,
ਓਕੇ, ਅਤੇ ਆਹ ਦੁਪੱਟਾ ਆ ਗਿਆ ਜੀ ਨਾਲ ਇਹਦੇ।
ਸ਼ਿਮਰ ਦਾ ਹੀ ਦੁਪੱਟਾ ਹੋਊਗਾ ਇਹਦਾ।
ਹਾਂਜੀ, ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਹੈ ਨਾ ਜੀ।
ਫੁੱਲ ਸਾਈਜ਼ ਹੋਣਗੇ ਜੀ, ਫੁੱਲ ਸਾਈਜ਼।
ਇਹਦਾ ਕੀ ਰੇਟ ਕਰਤਾ ਜੀ ਫਿਰ ਹੁਣ?
ਇਹ 1000 ਤੋਂ 1500 ਰੇਂਜ ਦੇ ਵਿੱਚ ਆ ਜਾਣਗੇ ਇਹ ਵਾਲੇ ਸੂਟ।
ਓਕੇ ਓਕੇ, ਲਓ ਵੀ, 1000 ਤੋਂ 1500 ਦੇ ਵਿੱਚ ਤੁਹਾਨੂੰ ਮਿਲ ਜਾਣਗੇ।
ਪਿਓਰ ਸ਼ਿਮਰ ਦੇ ਸੂਟ ਨੇ ਸਾਰੇ ਇਹ ਵਾਲੇ।
ਠੀਕ ਆ ਜੀ।
ਤੇ ਇਹਦੇ ਵਿੱਚ ਇੱਕ ਡਿਜ਼ਾਈਨ ਤੁਹਾਨੂੰ ਹੋਰ ਚੈੱਕ ਕਰਵਾ ਦਿੰਦੇ ਹਾਂ।
ਹਾਂਜੀ, ਅਤੇ ਕਲੈਕਸ਼ਨ ਬਹੁਤ ਆ ਨਾ, ਤੁਸੀਂ ਸ਼ੋਪ 'ਤੇ ਵਿਜ਼ਿਟ ਕਰ ਸਕਦੇ ਹੋ। ਅਤੇ ਤੇਲੀਆ ਵਾਲਾ ਬਾਜ਼ਾਰ, ਸ਼ਹਿਰ ਮਲੇਰਕੋਟਲਾ, ਸਰਹੰਦੀ ਗੇਟ। ਅਤੇ ਆਹ ਚੈੱਕ ਕਰੋ ਨਾ ਸੂਟ।
ਆ ਪਿਓਰ ਸ਼ਿਮਰ ਟਿਸ਼ੂ ਦੇ ਉੱਪਰ ਆ ਗਿਆ,
ਓਕੇ ਜੀ।
ਡਿਜ਼ਾਈਨ ਚੈੱਕ ਕਰਵਾ ਦਿਓ ਤੁਸੀਂ।
ਹਾਂਜੀ, ਸਹੀ ਗੱਲ ਆ ਜੀ। ਲਓ ਜੀ।
ਆ ਸਾਰਾ ਹੈਂਡ ਵਰਕ ਹੋਇਆ ਜੀ, ਦੇਖੋ, ਨਾ ਇਹ ਕਢਾਈ ਖਰਾਬ ਹੋਵੇ ਨਾ ਕੱਪੜਾ ਖਰਾਬ ਹੋਵੇ।
ਓਕੇ ਓਕੇ, ਠੀਕ ਆ ਜੀ।
ਠੀਕ ਹੈ ਜੀ। ਦੁਪੱਟੇ ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰੇ ਆਪਣੇ ਫੁੱਲ ਸਾਈਜ਼ ਹੋਣਗੇ।
ਹਾਂਜੀ, ਓਕੇ।
ਆ ਲਓ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ, ਫੁੱਲ ਸਾਈਜ਼।
ਲਓ ਜੀ, ਆਹ ਦੁਪੱਟਾ ਆ ਗਿਆ ਨਾ। ਹਾਂਜੀ
ਕੱਪੜੇ ਦੀ ਸ਼ਾਈਨਿੰਗ ਦੇਖ ਲਓ।
ਹਾਂਜੀ, ਲਓ ਜੀ।
ਬਾਜ਼ਾਰ ਦੇ ਵਿੱਚ ਤੁਹਾਨੂੰ ਇਹੀ ਸੂਟ 3000, 3500, 4-4000 ਤੱਕ ਵੀ ਮਿਲਣਗੇ, ਲੇਕਿਨ ਆਪਣੀ ਸ਼ੋਪ ਤੇ 1000 ਤੋਂ 1500 ਦੇ ਵਿੱਚ ਡਿਜ਼ਾਈਨ ਦੇ ਹਿਸਾਬ ਨਾਲ ਤੁਹਾਨੂੰ ਕੋਈ ਵੀ ਸੂਟ ਖਰੀਦ ਸਕਦੇ ਹੋ ਤੁਸੀਂ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਲਓ ਜੀ, 1000 ਤੋਂ 1500 ਦੇ ਵਿੱਚ ਮਿਲ ਜੂਗਾ। ਕੋਈ ਡਿਜ਼ਾਈਨ 'ਤੇ ਹੈ ਨਾ ਆਪਸ਼ਨ ਸਾਰੀ ਚੇਂਜ ਹੁੰਦੀ ਰਹਿੰਦੀ, ਉਸ ਹਿਸਾਬ ਨਾਲ ਫਿਰ ਰੇਟ ਹੋ ਜਾਂਦਾ।
ਹਾਂਜੀ,
ਅਤੇ ਤੁਸੀਂ ਸ਼ੋਪ 'ਤੇ ਵਿਜ਼ਿਟ ਕਰ ਸਕਦੇ ਹੋ ਜਾਂ ਬਾਈ ਉਹਨਾਂ ਨੂੰ ਤੁਸੀਂ WhatsApp 'ਤੇ ਸਕਰੀਨਸ਼ਾਟ ਭੇਜ ਸਕਦੇ ਹੋ।
ਇੰਨਾ ਪੋਸੀਬਲ ਨਹੀਂ ਹੈ ਕਿ ਆਪਾਂ ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾ ਸਕੀਏ।
ਹਾਂਜੀ ਹਾਂਜੀ।
ਆਪਣੀ ਪਹਿਲੀ ਵੀਡੀਓ ਹੈ ਦੁਕਾਨ, ਆਪਣੀ ਸ਼ੋਪ ਦੀ।
Okay okay. ਲਓ ਜੀ, ਪਹਿਲੀ ਬਾਈ ਉਹਨਾਂ ਦੀ ਵੀਡੀਓ ਹੈ ਇਹ।
ਠੀਕ ਹੈ ਜੀ। ਤੇ ਤੁਹਾਨੂੰ ਇੱਕ ਹੋਰ ਡਿਜ਼ਾਈਨ ਦਿਖਾਉਣੇ ਆ।
ਹਾਂਜੀ।
ਇਹ ਪਿਓਰ ਨੈਚੁਰਲ ਕਰੇਪ ਤੇ ਆਊਗਾ।
ਓਕੇ।
ਬਾਜ਼ਾਰ ਦੇ ਵਿੱਚ ਇਹਦਾ ਰੇਟ 6-6 ਹਜ਼ਾਰ, 7-7 ਹਜ਼ਾਰ ਰੁਪਏ ਚੱਲਦਾ।
ਪਿਓਰ ਨੈਚੁਰਲ ਕਰੇਪ 'ਤੇ।
ਦੇਖੋ ਜੀ, ਹੁਣ ਹੈਂਡ ਵਰਕ ਚੈੱਕ ਕਰਵਾ ਦਿਓ।
ਲਓ ਜੀ, ਅਤੇ ਆਹ ਦੇਖੋ ਸਾਰੇ।
ਪਿਓਰ ਤੇ 100% ਪਿਓਰ ਹੈ, ਪਿਓਰ ਹੋਣ ਦੀ ਗਾਰੰਟੀ ਹੈ ਪੂਰੀ।
ਠੀਕ ਆ ਜੀ। ਓਕੇ ਜੀ।
ਠੀਕ ਹੈ ਜੀ, ਸਾਰਾ ਹੈਂਡ ਵਰਕ ਹੋਇਆ ਹੋਇਆ ਦੇਖੋ,
ਲਓ ਜੀ, ਸਾਰਾ ਹੈਂਡ ਵਰਕ।
ਔਰ ਪਿਓਰ ਚਨੂਨ ਦੇ ਦੁਪੱਟੇ ਆਉਣਗੇ ਇਹਦੇ।
ਠੀਕ ਆ ਜੀ।
ਦੁਪੱਟਾ ਚੈੱਕ ਕਰਵਾ ਦਿਓ, ਇਹਦੇ ਵੀ ਦੁਪੱਟੇ 2.5 ਮੀਟਰ ਦੇ ਆਉਣਗੇ।
ਠੀਕ ਆ ਜੀ। ਲਓ ਜੀ।
ਸੂਟ ਦਾ ਫੈਬਰਿਕ 5 ਮੀਟਰ ਪੂਰਾ ਆਊਗਾ।
ਓਕੇ। ਠੀਕ ਆ ਜੀ।
ਠੀਕ ਹੈ ਜੀ, ਆਹ ਦੁਪੱਟੇ ਦਾ ਡਿਜ਼ਾਈਨ ਚੈੱਕ ਕਰਵਾ ਦਿਓ ਆਹ ਵਾਲਾ।
ਲਓ ਜੀ, ਡਿਜ਼ਾਈਨ ਵੀ ਤੁਸੀਂ ਦੁਪੱਟੇ ਦਾ ਦੇਖ ਸਕਦੇ ਹੋ। ਹਾਂਜੀ ਹਾਂਜੀ, ਦੇਖ ਲਿਆ।
ਠੀਕ ਹੈ ਜੀ, ਇੱਕ ਤੁਹਾਨੂੰ ਇਹਦੇ ਵਿੱਚ ਰੈੱਡ ਪੀਸ ਦਿਖਾ ਦਿੰਦੇ ਆ।
ਓਕੇ। ਹਾਂਜੀ।
ਟ੍ਰੈਂਡਿੰਗ ਦੇ ਅੰਦਰ ਸੂਟ ਹੈ ਇਹ ਵਾਲਾ, ਬਹੁਤ ਜ਼ਿਆਦਾ ਸੇਲ ਕੀਤਾ ਇਹ ਵਾਲਾ ਸੂਟ
ਓਕੇ ਜੀ।
ਬਾਰ-ਬਾਰ। ਆ ਲਓ, ਕੱਪੜੇ ਦੀ ਸ਼ਾਈਨਿੰਗ ਦੇਖੋ।
ਲਓ ਜੀ, ਟ੍ਰੈਂਡਿੰਗ ਬਾਈ ਕਹਿੰਦਾ ਡਿਜ਼ਾਈਨ ਆ ਇਹ। ਅਤੇ ਇਹ ਵੀ ਹੈਂਡ ਵਰਕ ਆ ਗਿਆ ਜੀ ਸਾਰਾ?
ਹਾਂਜੀ, ਸਾਰਾ ਹੈਂਡ ਵਰਕ ਹੈ ਜੀ।
ਓਕੇ ਓਕੇ
ਆਹ ਸਾਰਾ ਆਪਣੀ ਮਸ਼ੀਨ ਦਾ ਵਰਕ ਹੋਇਆ ਹੋਇਆ, ਫਿਰ ਉਹਦੇ ਉੱਪਰ ਸਾਰਾ ਹੈਂਡ ਵਰਕ ਹੋਇਆ ਹੋਇਆ ਇਹਦਾ।
ਓਕੇ। ਲਓ ਜੀ, ਉੱਪਰ ਹੈਂਡ ਵਰਕ। ਇਹਦਾ ਕੀ ਪ੍ਰਾਈਸ ਕਰਤਾ ਜੀ ਫਿਰ?
ਇਹ 2500 ਦੀ ਰੇਂਜ ਤੱਕ ਜੀ, 2000 ਤੋਂ 2500 ਦੀ ਰੇਂਜ ਦੇ ਵਿੱਚ ਆਪਾਂ ਇਹ ਕੱਪੜੇ ਦੇ ਉੱਪਰ, ਫੈਬਰਿਕ ਦੇ ਉੱਪਰ ਆਪਾਂ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦੇ ਦਾਂਗੇ।
ਲਓ ਜੀ, 2500 ਤੱਕ ਤੁਹਾਨੂੰ 2000 ਤੋਂ। Okay okay. ਲਓ ਵੀ, 2000 ਤੋਂ ਲੈ ਕੇ 2500 ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ।
ਆ ਲਓ, ਦੁਪੱਟਾ ਚੈੱਕ ਕਰੋ ਇਹਦਾ,
ਅਤੇ ਆਹ ਆ ਗਿਆ ਦੁਪੱਟਾ ਇਹਦਾ। ਲਓ ਵੀ, ਦੁਪੱਟੇ 'ਤੇ ਵੀ ਤੁਸੀਂ ਦੇਖ ਸਕਦੇ ਹੋ ਨਾ ਵਰਕ ਸਾਰਾ।
ਪਿਓਰ ਚਨੂਨ ਦਾ ਦੁਪੱਟੇ ਉੱਪਰ ਲੈਸ ਲੱਗੀ ਹੋਊਗੀ ਔਰ ਸਾਰਾ ਹੈਵੀ ਵਰਕ ਹੋਇਆ ਹੋਊਗਾ।
ਹਾਂਜੀ ਹਾਂਜੀ। ਠੀਕ ਆ ਜੀ। Okay sir.
ਠੀਕ ਹੈ ਜੀ, ਇਹਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਕਲੈਕਸ਼ਨ ਮਿਲ ਜੂਗੀ, ਜਿਵੇਂ ਇਸ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਹੋਰ ਮਿਲ ਜਾਣਗੇ ਇਹਦੇ ਵਿੱਚ।
ਓਕੇ। ਲਓ ਵੀ, ਇਹ 'ਚ ਤੁਹਾਨੂੰ ਆਹ ਵੀ ਮਿਲ ਜੂਗਾ ਅਤੇ ਆਹ ਮਿਲ ਜੂਗਾ ਵੀ ਤੁਹਾਨੂੰ।
ਠੀਕ ਹੈ ਜੀ, ਆਹ ਸਾਰੇ ਡਿਜ਼ਾਈਨ ਮਿਲ ਜਾਣਗੇ।
ਠੀਕ ਆ ਸਰ।
ਇੱਕ ਚੀਜ਼ ਹੋਰ ਤੁਹਾਡੇ ਲਈ ਲੈ ਕੇ ਆਇਆ ਜੋ ਇਸ ਟਾਈਮ ਸੋਸ਼ਲ ਮੀਡੀਆ ਦੇ ਉੱਪਰ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਹੈ।
ਹਾਂਜੀ। ਫੋਟੋ ਵਾਲੇ ਆ ਗਏ।
ਹਾਂਜੀ, ਇਹ ਡਿਜ਼ਾਈਨ ਆਊਗਾ ਟੈਬੀ ਦੇ ਉੱਪਰ,
ਓਕੇ। ਓਕੇ ਜੀ।
ਪਿਓਰ ਟੈਬੀ ਦੇ ਉੱਪਰ ਆਊਗਾ। ਠੀਕ ਹੈ ਜੀ, ਪਿਓਰ ਹੋਣ ਦੀ 100%, 101% ਗਾਰੰਟੀ ਹੈ।
ਲਓ ਜੀ, ਪਿਓਰ ਟੈਬੀ। Okay sir.
ਠੀਕ ਹੈ ਜੀ, ਤੇ ਸਾਰੇ ਸੂਟ ਦੇ ਉੱਪਰ ਪਫ ਵਰਕ ਹੋਇਆ ਹੈ, ਵਰਕ ਚੈੱਕ ਕਰਾ ਦਿਓ ਇੱਕ ਵਾਰ।
ਲਓ ਜੀ, ਵਰਕ ਚੈੱਕ ਕਰੋ ਹਨਾ, ਸਾਰਾ ਪਫ ਵਰਕ ਹੋਇਆ ਹੋਇਆ ਸੂਟ ਦੇ ਉੱਪਰ। ਲਓ ਵੀ।
ਠੀਕ ਹੈ ਜੀ, 5 ਮੀਟਰ ਪੂਰਾ ਕੱਪੜਾ ਹੋਊਗਾ ਔਰ ਇਹਦੀ ਮੈਚਿੰਗ ਸਲਵਾਰ ਆਊਗੀ ਬਿਲਕੁਲ ਨਾਲ ਦੀ।
ਹਾਂਜੀ। ਠੀਕ ਆ ਜੀ। ਠੀਕ।
ਤਾਂ ਡਿਜੀਟਲ ਪ੍ਰਿੰਟ ਦੇ ਵਿੱਚ ਟੈਬੀ ਦਾ ਹੀ ਦੁਪੱਟਾ ਆਊਗਾ ਇਹਦਾ।
Okay sir.
ਆ ਲਓ, ਦੁਪੱਟਾ ਦੇਖ ਲਓ ਤੁਸੀਂ,
ਸਹੀ ਗੱਲ ਆ ਜੀ।
ਚਾਦਰਾਂ ਜਿਹੇ ਦੁਪੱਟੇ ਨੇ ਇਹਨਾਂ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਇੱਕ ਡਿਜ਼ਾਈਨ ਹੋਰ ਦਿਖਾ ਦਿੰਦੇ ਆਪਾਂ ਵੀਡੀਓ ਦੇ ਵਿੱਚ।
ਹਾਂਜੀ।
ਬਹੁਤ ਸੋਹਣਾ ਡਿਜ਼ਾਈਨ ਹੈ ਔਰ ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਪਿਆਰਾ ਹੋਇਆ ਹੋਇਆ ਇਹਦਾ।
ਲਓ ਜੀ, ਇਹ 'ਚ ਡਿਜ਼ਾਈਨ ਤੁਹਾਨੂੰ ਹੋਰ। ਓਕੇ।
ਲਓ ਜੀ, ਫੋਟੋ ਵਾਲੇ ਟ੍ਰੈਂਡਿੰਗ ਡਿਜ਼ਾਈਨ ਆ ਗਏ ਹੁਣ, ਜਿਹੜੇ ਇੰਸਟਾਗ੍ਰਾਮ ਦੇ ਉੱਤੇ ਬਹੁਤ ਫੇਮਸ ਡਿਜ਼ਾਈਨ ਨੇ।
ਲਓ ਜੀ,
ਲਓ ਜੀ, ਕਰੋ ਚੈੱਕ।
ਦੇਖੋ ਡਿਜ਼ਾਈਨ, ਪਬ ਵਰਕ ਹੋਇਆ ਸਾਰੇ ਦੇ ਉੱਪਰ ਔਰ ਡਿਜੀਟਲ ਦੁਪੱਟਾ ਹੋਊਗਾ ਇਹਦਾ ਟੈਬੀ ਦਾ ਹੀ, ਮੈਚਿੰਗ ਸ਼ਲਵਾਰ ਆਊਗੀ।
ਹਾਂਜੀ ਹਾਂਜੀ। ਠੀਕ ਹੈ ਸਰ।
ਇਹਨਾਂ ਅੰਦਰ ਤੁਹਾਨੂੰ ਡਿਜ਼ਾਈਨ ਕਲਰ ਹਰ ਟਾਈਮ ਅਵੇਲੇਬਲ ਰਹਿਣਗੇ, ਅਪਡੇਟ ਹੁੰਦੇ ਰਹਿਣਗੇ ਡਿਜ਼ਾਈਨ ਵੀ ਕਲਰ ਵੀ।
ਹਾਂਜੀ। ਓਕੇ। ਠੀਕ ਆ। ਇਹਦਾ ਕੀ ਪ੍ਰਾਈਸ ਕਰਤਾ ਜੀ ਫਿਰ ਹੁਣ?
ਠੀਕ ਹੈ ਜੀ, ਇਹ ਸਿਰਫ 1650 ਰੁਪਏ ਜੀ,
ਲਓ ਜੀ, ਸਿਰਫ 1650 ਰੁਪਏ ਦਾ ਤੁਹਾਨੂੰ ਮਿਲ ਜਾਣਾ ਆਹ। ਤੇ ਫੋਟੋ ਵਾਲਾ ਜਿਵੇਂ ਤੁਹਾਨੂੰ ਆਪਾਂ ਫੋਟੋ ਆਪਾਂ ਤੁਹਾਨੂੰ ਦਿਖਾਈ ਤੀ ਨਾ, ਇਹ ਚੀਜ਼ਾਂ ਤੁਸੀਂ ਲੈ ਸਕਦੇ ਹੋ ਆ ਕੇ।
ਔਰ ਗਾਰੰਟੀ ਹੈ ਰੇਟ ਦੀ। 1650 ਰੁਪਏ ਦੇ ਵਿੱਚ ਤੁਹਾਨੂੰ ਆਹ ਵਾਲਾ ਸੂਟ ਦੇ ਦਾਂਗੇ।
ਠੀਕ ਆ ਜੀ। ਬਾਕੀ ਜੇ ਤੁਸੀਂ ਘਰ ਬੈਠੇ ਮੰਗਾਉਣਾ, ਬਾਈ ਉਹਨਾਂ ਨੂੰ WhatsApp 'ਤੇ ਸਕਰੀਨਸ਼ਾਟ ਭੇਜ ਕੇ ਆਪਣਾ ਪ੍ਰੋਪਰ ਐਡਰੈਸ ਇਹਨਾਂ ਨਾਲ ਗੱਲ ਕਰਕੇ ਨਾ ਘਰ ਬੈਠੇ ਮੰਗਾ ਸਕਦੇ ਹੋ। ਉਹਦੀ ਸ਼ਿਪਿੰਗ ਐਕਸਟਰਾ ਹੋਊ ਨਾ ਜੀ?
ਹਾਂਜੀ ਹਾਂਜੀ, ਬਹੁਤ ਘੱਟ ਚਾਰजेस ਹੋਣਗੇ ਜੀ, ਫਾਲਤੂ ਪੈਸਾ ਆਪਾਂ ਨੇ ਕੋਈ ਨਹੀਂ ਲੈਣਾ ਹੈਗਾ।
ਸ਼ਿਪਿੰਗ ਉਹਦੀ ਐਕਸਟਰਾ ਹੋਊਗੀ ਜੋ ਵੀ। ਹਾਂਜੀ ਹਾਂਜੀ।
ਜੋ ਸ਼ਿਪਿੰਗ ਚਾਰਜ ਜਾਇਜ਼ ਹੋਊਗਾ ਆਪਾਂ ਉਹੀ ਲਵਾਂਗੇ ਸਿਰਫ।
ਠੀਕ ਆ, ਠੀਕ। ਠੀਕ ਆ ਜੀ। ਲਓ ਜੀ।
ਤੁਹਾਡੇ ਲਈ ਇੱਕ ਡਿਜ਼ਾਈਨ ਹੋਰ
ਓਕੇ।
ਆਪਣੀ ਕਲੈਕਸ਼ਨ ਅੰਦਰ ਐਡ ਕਰ ਦਈਏ, ਇੱਕ ਡਿਜ਼ਾਈਨ ਹੋਰ।
ਹਾਂਜੀ।
ਇਹ ਪਿਓਰ ਔਰਗੈਂਜ਼ਾ ਸ਼ਿਮਰ ਦੇ ਉੱਪਰ ਹੈ ਜੀ।
ਠੀਕ ਆ ਜੀ।
ਠੀਕ ਹੈ ਜੀ, ਔਰਗੈਂਜ਼ਾ ਸ਼ਿਮਰ ਦੇ ਉੱਪਰ ਹੈ, ਫੋਟੋ ਵਾਲਾ ਡਿਜ਼ਾਈਨ ਹੈ।
ਹਾਂਜੀ।
ਹਲੋ, ਡਿਜ਼ਾਈਨ ਚੈੱਕ ਕਰਵਾ ਦਿਓ ਇਹਦਾ।
ਲਓ ਜੀ, ਡਿਜ਼ਾਈਨ ਚੈੱਕ ਕਰੋ।
ਕੱਪੜੇ ਦੀ ਚਮਕ, ਹੈਂਡ ਵਰਕ, ਕੱਪੜੇ ਦੀ ਕੁਆਲਿਟੀ।
ਹਾਂਜੀ। ਓਕੇ।
ਹਲੋ,
ਲਓ ਵੀ, ਕੱਪੜੇ ਦੀ ਕੁਆਲਿਟੀ ਵੀ ਤੁਸੀਂ ਦੇਖ ਚੈੱਕ ਕਰ ਸਕਦੇ ਹੋ।
ਔਰਗੈਂਜ਼ਾ ਦੇ ਵਿੱਚ ਹੈ ਔਰ ਪਿਓਰ ਮਸਲੀਨ ਦੀ ਸ਼ਲਵਾਰ ਆਊਗੀ ਇਹਦੀ।
ਹਾਂਜੀ। ਓਕੇ।
ਠੀਕ ਹੈ ਜੀ, ਬਿਲਕੁਲ ਮੈਚਿੰਗ ਔਰ ਸ਼ਿਮਰ ਦਾ ਹੀ ਦੁਪੱਟਾ ਆਊਗਾ ਇਹਦਾ ਪ੍ਰਿੰਟ ਦੇ ਵਿੱਚ।
ਠੀਕ ਆ ਜੀ।
ਦੇਖੋ ਡਿਜ਼ਾਈਨ,
ਲਓ ਜੀ, ਆਹ ਦੁਪੱਟਾ ਆ ਗਿਆ ਨਾਲ ਇਹਦੇ।
ਫੁੱਲ ਸਾਈਜ਼ ਦੁਪੱਟੇ ਹੋਣਗੇ ਇਹਨਾਂ ਦੇ।
ਹਾਂਜੀ।
ਆਪਣੀ ਸ਼ਾਪ ਤੇ ਜੋ ਵੀ ਕੱਪੜਾ ਹੋਊਗਾ 5 ਮੀਟਰ ਪੂਰਾ ਕੱਪੜਾ ਹੋਊਗਾ ਔਰ ਦੁਪੱਟਾ ਪੂਰਾ ਹੋਊਗਾ ਸਭ ਦਾ।
ਠੀਕ ਆ ਸਰ।
ਹਲੋ, ਇੱਕ ਡਿਜ਼ਾਈਨ ਹੋਰ ਮਿਲ ਜੂਗਾ ਇਹਦੇ ਵਿੱਚ।
ਓਕੇ।
ਕਲਰ ਦੇਖ ਲਓ ਤੁਸੀਂ ਕਿੰਨਾ ਪਿਆਰਾ ਹੈ, ਪੀਚ ਕਲਰ।
ਲਓ ਜੀ, ਆਹ ਕਲਰ ਆ ਗਿਆ ਇਹ 'ਚ ਤੇ ਬਾਕੀ ਇਹਦਾ ਵਰਕ ਚੈੱਕ ਕਰੋ ਸਾਰਾ।
ਆ ਹੈਂਡ ਵਰਕ ਹੋਇਆ ਹੋਇਆ ਸਾਰਾ, ਬੁਟੀਕ ਪੀਸ ਨੇ ਵਾਲੇ ਸਾਰੇ।
ਠੀਕ ਆ ਸਰ।
ਪ੍ਰਿੰਟ ਵੀ ਹੋਇਆ ਹੈ ਪਲੱਸ ਵਰਕ ਵੀ ਹੋਇਆ ਹੈ ਸਾਰਾ, ਹੈਂਡ ਵਰਕ ਇਹਦੇ ਉੱਪਰ।
ਓਕੇ।
ਹਾਂਜੀ, ਆ ਮਸ਼ੀਨ ਦਾ ਵਰਕ ਹੋਇਆ, ਫਿਰ ਉੱਪਰ ਹੈਂਡ ਵਰਕ ਹੋਇਆ ਹੋਇਆ, ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਹੈ ਸਾਰਾ ਔਰ ਪ੍ਰਿੰਟ ਦੁਪੱਟਾ ਹੋਊਗਾ ਇਹਦਾ।
ਓਕੇ ਜੀ।
ਦੇਖਿਓ ਦੁਪੱਟਾ,
ਲਓ ਜੀ, ਪ੍ਰਿੰਟ ਦੁਪੱਟਾ ਆ ਗਿਆ ਇਹਨਾਂ।
ਦੁਪੱਟੇ ਦੇ ਲਓ ਕਿੱਡੇ ਕਿੱਡੇ ਨੇ ਨਾ ਸਾਰਿਆਂ ਦੇ।
ਹਾਂਜੀ।
ਠੀਕ ਹੈ ਜੀ, ਇੱਕ ਡਿਜ਼ਾਈਨ ਇਹ 'ਚ ਹੋਰ ਐਡ ਕਰ ਦਿੰਦੇ ਆਪਾਂ। ਹਲੋ,
ਲਓ ਜੀ, ਫੋਟੋ ਵਾਲੇ ਡਿਜ਼ਾਈਨ ਆ ਰਹੇ ਨੇ ਹੁਣ, ਟ੍ਰੈਂਡਿੰਗ ਡਿਜ਼ਾਈਨ ਜਿਹੜੇ।
ਇਹ ਟ੍ਰੈਂਡਿੰਗ ਡਿਜ਼ਾਈਨ ਨਹੀਂ ਸਾਰੇ ਵਾਲੇ।
ਹਾਂਜੀ ਹਾਂਜੀ।
ਬਾਜ਼ਾਰ ਦੇ ਵਿੱਚ ਇਹਨਾਂ ਦੇ ਰੇਟ 25-2500, 3-3000 ਰੁਪਏ, ਉਸ ਤੋਂ ਜ਼ਿਆਦਾ ਵੀ ਲੈ ਰਹੇ ਨੇ।
ਓਕੇ। ਓਕੇ।
ਆ ਦੇਖੋ, ਹੈਂਡ ਵਰਕ ਚੈੱਕ ਕਰਵਾ ਦਿਓ, ਪਿਓਰ ਸ਼ਿਮਰ ਦੇ ਉੱਪਰ ਔਰਗੈਂਜ਼ਾ ਸ਼ਿਮਰ ਹੈ ਇਹ।
ਲਓ ਜੀ, ਹੈਂਡ ਵਰਕ ਚੈੱਕ ਕਰੋ। ਠੀਕ ਆ ਜੀ।
ਠੀਕ ਹੈ ਜੀ, ਪਿਓਰ ਹੋਣ ਦੀ ਗਾਰੰਟੀ ਹੋਊਗੀ ਪੂਰੀ ਇਹਦੀ ਔਰ ਡਿਜੀਟਲ ਦੁਪੱਟਾ ਹੋਊਗਾ ਇਹਦਾ ਸਾਰਾ।
ਲਓ ਜੀ, ਆਹ ਡਿਜੀਟਲ ਦੁਪੱਟਾ ਹੋ ਗਿਆ ਇਹਦਾ। ਇਹਦਾ ਪ੍ਰਾਈਜ਼ ਕੀ ਹੈ ਵੈਸੇ ਜੀ?
ਆਪਣੀ ਸ਼ਾਪ ਤੇ ਤੁਹਾਨੂੰ ਇਹ 1800, 1700 ਡਿਜ਼ਾਈਨ ਦੇ ਹਿਸਾਬ ਨਾਲ 1500 ਤੋਂ 2000 ਦੀ ਰੇਂਜ ਵਿੱਚ ਤੁਹਾਨੂੰ ਸਾਰੇ ਸੂਟ ਮਿਲ ਜਾਣਗੇ ਵਾਲੇ, ਸਿਰਫ 1500 ਤੋਂ 2000 ਦੇ ਵਿੱਚ ਵਿੱਚ
ਓਕੇ। ਠੀਕ ਆ, 1500 ਤੋਂ ਲਓ ਜੀ 2000 ਉਹੀ ਪ੍ਰਾਈਜ਼ ਆ। ਠੀਕ ਆ ਜੀ। ਲਓ ਜੀ, ਆਹ ਤੁਹਾਨੂੰ ਸੂਟ 1500 ਤੋਂ ਲੈ ਕੇ 2000 ਦੇ ਵਿੱਚ ਵਿੱਚ ਮਿਲ ਜਾਣਗੇ ਡਿਜ਼ਾਈਨ ਦੇ ਹਿਸਾਬ ਨਾਲ ਨਾ।
ਡਿਜ਼ਾਈਨ ਦੇ ਹਿਸਾਬ ਨਾਲ। ਹਾਂਜੀ, ਹੁਣ ਪੋਸੀਬਲ ਨਹੀਂ ਹੈ ਇਕੱਲੇ ਇਕੱਲੇ ਸੂਟ ਦਾ ਪ੍ਰਾਈਸ ਦੱਸਣਾ, ਤੁਹਾਨੂੰ ਪਤਾ ਹੀ ਹੈ ਵੀਡੀਓ ਫਿਰ ਲੰਬੀ ਹੋ ਜਾਂਦੀ ਹੈ।
ਹਾਂਜੀ। ਠੀਕ ਆ ਸਰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਇੱਕ ਡਿਜ਼ਾਈਨ ਆਹ ਦਿਖਾ ਦਿਓ।
ਔਰਗੈਂਜ਼ਾ ਦੇ ਵਿੱਚ ਹੈ ਡਿਜ਼ਾਈਨ ਇਹ ਵੀ।
Okay sir.
ਠੀਕ ਹੈ ਜੀ, ਬੁਟੀਕ ਪੀਸ ਤਿਆਰ ਹੋਇਆ ਸਾਰਾ ਇਹ ਵਾਲਾ, ਥ੍ਰੈਡ ਵਰਕ ਹੋਇਆ ਹੋਇਆ, ਉੱਪਰ ਹੈਂਡ ਵਰਕ ਹੋਇਆ ਹੋਇਆ, ਮੈਚਿੰਗ ਸੂਟ ਹੈ ਇਹ।
ਲਓ ਵੀ ਚੈੱਕ ਕਰੋ। ਹਾਂਜੀ।
ਆਹ ਇਹਦੀ ਬੋਟਮ ਆ ਗਈ, ਬੋਟਮ ਦੇ ਉੱਪਰ ਵਰਕ ਆਊਗਾ ਇਹਦੇ।
ਲਓ ਆਹ ਬਾਟਮ ਆ। ਓਕੇ, ਬਾਟਮ ਦੇ ਵਰਕ ਆਊਗਾ ਇਹਦੇ।
ਦੇਖੋ ਜੀ, ਬੋਟਮ ਦੇ ਉੱਪਰ ਵਰਕ ਆ ਜਾਊਗਾ।
ਲਓ ਜੀ।
ਇਹ ਵੀ ਟ੍ਰੈਂਡਿੰਗ ਦੇ ਅੰਦਰ ਸੂਟ ਹੈ ਔਰ ਪਿਓਰ ਮਸਲੀਨ ਦਾ ਦੁਪੱਟਾ ਆਊਗਾ ਇਹਦਾ, ਟਾਈ ਐਂਡ ਡਾਈ।
ਠੀਕ ਆ ਜੀ। ਠੀਕ ਆ ਜੀ।
ਦੁਪੱਟਾ ਚੈੱਕ ਕਰਵਾ ਦਿਓ ਇਹਦਾ, ਬਿਲਕੁਲ ਯੂਨੀਕ ਦੁਪੱਟਾ ਆਊਗਾ ਇਹਦਾ।
ਲਓ ਜੀ, ਦੁਪੱਟਾ ਚੈੱਕ ਕਰੋ।
ਦੇਖੋ, ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਹੈ ਸਾਰਾ।
ਠੀਕ ਆ ਜੀ।
ਦੇਖੋ ਡਿਜ਼ਾਈਨ।
ਹਾਂਜੀ, ਸਹੀ ਗੱਲ ਹੈ ਜੀ। ਲਓ ਵੀ, ਇਹ ਵੀ ਤੁਹਾਨੂੰ ਉਹੀ ਰੇਂਜ 'ਚ ਮਿਲ ਜੂਗੀ ਵੀਰੇ, ਹੈ ਨਾ, 1500 ਤੋਂ 2000।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਆਪਣਾ ਕਸਟਮਰ ਜਿੱਥੋਂ ਮਰਜ਼ੀ ਆਵੇ, ਡਿਲੀਵਰੀ ਆਪਾਂ ਘਰ ਤੱਕ ਘਰ ਬੈਠੇ ਹੀ ਆਪਾਂ ਕਰ ਦਾਂਗੇ, ਇੱਥੇ ਬੈਠੇ ਬੈਠੇ ਹੀ।
ਓਕੇ ਓਕੇ। ਠੀਕ ਆ ਜੀ। ਓਕੇ ਓਕੇ, ਠੀਕ ਆ।
ਸਿਰਫ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਮਤੇ ਨੰਬਰ 'ਤੇ, WhatsApp number ਆਪਣਾ, ਉਹਦੇ 'ਤੇ ਮੈਸੇਜ ਕਰ ਦੇਣ ਜਾਂ ਇੰਸਟਾ 'ਤੇ DM ਕਰ ਦੇਣ ਆਪਾਂ ਨੂੰ, ਆਪਾਂ ਘਰ ਤੱਕ ਪਹੁੰਚਾਵਾਂਗੇ ਸੂਟ।
ਓਕੇ। ਹਾਂਜੀ ਹਾਂਜੀ। ਠੀਕ ਆ ਜੀ। ਤੁਹਾਡੀ ਇੰਸਟਾ ID ਕੀ ਆ, ਬੋਲ ਦਿਓ ਮਾੜੀ ਜੀ।
ਆਪਣੀ ਇੰਸਟਾ ID ਹੈਗੀ ਮੂਸਾ ਕਲੈਕਸ਼ਨ ਮਲੇਰਕੋਟਲਾ, ਮੂਸਾ ਕਲੈਕਸ਼ਨ ਮਲੇਰਕੋਟਲਾ।
ਠੀਕ ਆ ਜੀ। ਬਾਕੀ ਆਪਾਂ ID ਦੇ ਸਕਰੀਨ 'ਤੇ ਮੈਂਸ਼ਨ ਵੀ ਕਰ ਦਾਂਗੇ, ਹੈ ਨਾ।
ਹਾਂਜੀ, ਫੋਨ ਨੰਬਰ ਵੀ ਆਪਾਂ ਦੇ ਦਾਂਗੇ ਆਪਣਾ।
ਬਾਕੀ ਤੁਸੀਂ ਕੋਈ ਵੀ ਕਲੈਕਸ਼ਨ ਲੈਣੀ ਹੈ, ਫੋਨ ਨੰਬਰ 'ਤੇ ਤੁਸੀਂ ਇਹਨਾਂ WhatsApp 'ਤੇ ਰਾਬਤਾ ਕਾਇਮ ਕਰ ਸਕਦੇ ਹੋ ਅਤੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਹਾਂਜੀ।
ਹਲੋ ਜੀ, ਇੱਕ ਡਿਜ਼ਾਈਨ ਤੁਹਾਡੇ ਲਈ ਹੋਰ ਲੈ ਕੇ ਆਏ ਹਾਂ ਜੀ ਆਪਾਂ।
ਓਕੇ।
ਆਹ ਦੇਖਿਓ ਡਿਜ਼ਾਈਨ, ਕੱਪੜੇ ਦੀ ਸ਼ਾਈਨਿੰਗ ਦੇਖੋ ਇਹਦੀ,
ਲਓ ਜੀ, ਚੈੱਕ ਕਰੋ ਡਿਜ਼ਾਈਨ।
ਹੈਂਡ ਵਰਕ ਚੈੱਕ ਕਰਵਾ ਦਿਓ।
ਲਓ ਜੀ, ਹੈਂਡ ਵਰਕ ਚੈੱਕ ਕਰੋ।
ਇਹ ਸਾਰੇ ਆਪਣੇ ਖੁਦ ਦੇ ਤਿਆਰ ਹੋਏ ਨੇ, ਇਹ ਵਾਲੇ
ਓਕੇ।
ਆਪਣੀ ਖੁਦ ਦੀ ਫੈਕਟਰੀ ਦੇ ਵਿੱਚ ਸਾਰੇ ਤਿਆਰ ਹੋਏ ਹੋਏ ਨੇ। ਹੈਂਡ ਵਰਕ ਚੈੱਕ ਕਰਵਾ ਦਿਓ। ਦੁਪੱਟਾ ਵੀ ਇਹਦਾ ਬਿਲਕੁਲ ਨਾਲ ਦਾ ਮੈਚਿੰਗ ਦੁਪੱਟਾ ਹੋਊਗਾ।
ਹਾਂਜੀ। ਅਤੇ ਆਹ ਦੁਪੱਟਾ ਆ ਗਿਆ ਜੀ।
ਦੇਖੋ ਦੁਪੱਟਾ, ਕੱਪੜੇ ਦੀ ਸ਼ਾਈਨਿੰਗ ਦੇਖੋ ਇਹਦੀ।
ਲਓ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਪੂਰਾ। ਹਾਂਜੀ ਹਾਂਜੀ। ਲਓ ਵੀ, ਦੁਪੱਟਾ ਚੈੱਕ ਕਰੋ ਤੁਸੀਂ।
ਸਟੱਫ ਵੀ ਇਹਨਾਂ ਦਾ ਬਹੁਤ ਵਧੀਆ, ਬਹੁਤ ਸੁਪੀਰੀਅਰ ਕੁਆਲਿਟੀ ਦੇ ਵਿੱਚ ਹੈ ਸਭ ਦਾ।
ਓਕੇ ਸਰ।
ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਆਪਾਂ ਦੋ ਤਿੰਨ ਡਿਜ਼ਾਈਨ ਆਪਾਂ ਹੋਰ ਦਿਖਾ ਦਿੰਦੇ ਹਾਂ ਜੀ।
ਠੀਕ ਆ ਜੀ। ਓਕੇ ਓਕੇ।
ਵੀਡੀਓ ਲੰਬੀ ਜਾਂਦੀ ਹੈ, ਕੋਈ ਚੱਕਰ ਨਹੀਂ। ਹੁਣ ਜਦ ਦਿਖਾਉਣ ਹੀ ਲੱਗ ਗਏ ਆਪਾਂ।
ਹਾਂਜੀ ਹਾਂਜੀ।
ਹਲੋ, ਇੱਕ ਡਿਜ਼ਾਈਨ ਆਹ ਚੈੱਕ ਕਰੋ, ਦੇਖੋ ਜੀ ਡਿਜ਼ਾਈਨ।
ਲਓ ਵੀ, ਆਹ ਚੈੱਕ ਕਰੋ। ਇਹ ਵੀ ਹੈਂਡ ਵਰਕ ਆ ਗਿਆ ਜੀ।
ਹਾਂਜੀ, ਸਾਰਾ ਹੈਂਡ ਵਰਕ ਹੈ ਜੀ, ਸਾਰੇ ਹੈਂਡ ਵਰਕ ਵਾਲੇ ਪੀਸ ਦਿਖਾ ਰਿਹਾ ਤੁਹਾਨੂੰ ਮੈਂ।
ਠੀਕ ਹੈ ਸਰ।
ਠੀਕ ਹੈ ਜੀ, ਇਹਦੇ ਵਿੱਚ ਡਿਜ਼ਾਈਨ ਵੈਰਾਈਟੀ ਤੁਹਾਨੂੰ ਬਹੁਤ ਮਿਲ ਜੂਗੀ, ਕਲਰ ਮਿਲਣਗੇ।
ਓਕੇ।
ਠੀਕ ਹੈ ਜੀ, ਤੇ ਇਹਦਾ ਦੁਪੱਟਾ ਵੀ ਆਪਾਂ ਦਿਖਾ ਦਿੰਦੇ ਹਾਂ।
ਹਾਂਜੀ।
ਸੇਮ ਫੈਬਰਿਕ ਦੇ ਵਿੱਚ ਦੁਪੱਟਾ ਹੋਊਗਾ ਇਹਦਾ, ਵਰਕ ਹੋਇਆ ਹੋਊਗਾ, ਦੁਪੱਟਿਆਂ ਦਾ ਪਨਾ ਪੂਰਾ ਹੋਊਗਾ।
ਲਓ ਜੀ, ਠੀਕ ਹੈ ਜੀ। ਹਾਂਜੀ
ਠੀਕ ਹੈ ਜੀ, ਨਹੀਂ ਕਈ ਕਸਟਮਰ ਦੀ ਸ਼ਿਕਾਇਤ ਆ ਜਾਂਦੀ ਹੈ ਕਿ ਕੱਪੜਾ ਘੱਟ ਲੱਗਿਆ ਹੋਇਆ ਹੈ ਜਾਂ ਪਨਾ ਛੋਟਾ ਹੈ, ਇਸ ਤਰ੍ਹਾਂ ਕੁਝ ਨਹੀਂ ਆਉਣਾ ਇਹਦੇ ਵਿੱਚ।
ਹਾਂਜੀ ਹਾਂਜੀ। ਓਕੇ ਓਕੇ ਓਕੇ।
ਦੇਖੋ, ਬਿਲਕੁਲ ਪਨਾ ਪੂਰਾ ਹੋਊਗਾ।
ਠੀਕ ਆ ਜੀ।
ਹਲੋ, ਇੱਕ ਡਿਜ਼ਾਈਨ ਤੁਹਾਨੂੰ ਲਾਈਟ ਸ਼ੇਡ ਦੇ ਵਿੱਚ ਆਪਾਂ ਚੈੱਕ ਕਰਵਾ ਦਿੰਦੇ ਹਾਂ।
ਲਓ ਜੀ, ਇਹ ਵੀ ਹੈਂਡ ਵਰਕ 'ਚ ਆ ਗਿਆ ਜੀ।
ਸਾਰਾ ਹੈਂਡ ਵਰਕ ਹੈ ਜੀ।
ਠੀਕ ਹੈ ਜੀ।
ਆ ਲਓ, ਚੈੱਕ ਕਰਵਾਓ ਅਗਲਾ ਸੂਟ।
ਲਓ ਵੀ ਚੈੱਕ ਕਰੋ, ਪੂਰਾ ਹੈਵੀ ਸੂਟ ਆ ਨਾ।
ਪੂਰਾ ਹੈਵੀ ਸੂਟ ਹੈ, ਕੱਪੜੇ ਦੀ ਸ਼ਾਈਨਿੰਗ ਦੇਖ ਲਓ।
ਹਾਂਜੀ ਹਾਂਜੀ।
ਆ ਦੇਖੋ ਇਹਦੇ ਬਾਜੂ,
ਓਕੇ। ਲਓ ਜੀ, ਠੀਕ ਆ ਜੀ।
ਬਾਜੂ ਤੇ ਵੀ ਵਰਕ ਆਊਗਾ ਇਹਨਾਂ ਦੇ। ਠੀਕ ਹੈ ਜੀ।
ਇਹਨਾਂ ਦੇ ਕੀ ਪ੍ਰਾਈਸ ਰਹਿ ਜਾਣਗੇ ਜੀ?
ਇਹ 2000 ਤੋਂ 2500 ਦੀ ਰੇਂਜ ਦੇ ਵਿੱਚ ਹੈ ਜੀ।
ਲਓ ਜੀ, 2000 ਤੋਂ 2500 ਦੇ ਰੇਂਜ 'ਚ ਇਹ ਵੀ ਮਿਲ ਜਾਣਗੇ। ਠੀਕ ਹੈ ਜੀ।
ਜਿਹੜਾ ਥੋੜੀ ਵੀਡੀਓ ਦੇਖ ਕੇ ਆਊ, ਉਹਦੇ ਲਈ ਹੋਰ ਵੀ ਲੈਸ ਕਰ ਦਾਂਗੇ ਆਪਾਂ ਇਹਦੇ ਵਿੱਚੋਂ,
ਲਓ, ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਕਮੈਂਟ ਕਰਕੇ ਆਊ, ਬਾਈ ਕਹਿੰਦਾ ਉਹਨੂੰ ਹੋਰ ਵੀ ਲੈਸ ਕਰ ਦਾਂਗੇ।
ਉਹਨੂੰ ਹੋਰ ਵੀ ਲੈਸ ਕਰ ਦਾਂਗੇ ਆਪਾਂ ਆਪਣੀ ਤਰਫ ਤੋਂ।
ਠੀਕ ਆ ਜੀ। ਲਓ ਵੀ ਤੁਸੀਂ ਵੀਡੀਓ 'ਤੇ ਕਮੈਂਟ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਬਾਈ ਉਹਨਾਂ ਕੋਲ ਪਹੁੰਚ ਜਾਓ, ਬਾਈ ਕਹਿੰਦਾ ਉਹਨੂੰ ਹੋਰ ਵੀ ਲੈਸ ਕਰ ਦਾਂਗੇ।
ਔਰ ਦੁਪੱਟਾ ਚੈੱਕ ਕਰਵਾ ਦਿਓ ਇਹਦਾ।
ਠੀਕ ਆ ਜੀ।
ਦੇਖੋ ਦੁਪੱਟਾ ਦੇਖ ਲਓ ਤੁਸੀਂ ਇਹਦਾ, ਦੁਪੱਟੇ ਪੂਰੇ ਸ਼ਾਨਦਾਰ ਨੇ ਨਾ ਸਾਰਿਆਂ ਦੇ।
ਓਕੇ ਸਰ। ਓਕੇ। ਠੀਕ ਆ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਕਲੈਕਸ਼ਨ ਪ੍ਰਿੰਟ ਸੂਟਾਂ ਦੀ ਆ ਜਾਊਗੀ।
ਹਾਂਜੀ, ਇਹ ਪ੍ਰਿੰਟ ਸੂਟ ਆਪਣੇ ਕੋਲ ਪਏ ਨੇ ਨਾ ਜੀ?
ਠੀਕ ਹੈ ਜੀ। ਜਿਵੇਂ ਪ੍ਰਿੰਟ ਸੂਟ ਆਪਣੇ ਕੋਲ ਬਹੁਤ ਮਿਲ ਜਾਣਗੇ ਜੀ। ਆਹ ਦੇਖੋ, ਕੈਮਰਿਕ ਦੇ ਉੱਪਰ ਪ੍ਰਿੰਟ ਸੂਟ ਆ ਜਾਣਗੇ ਪਿਓਰ ਦੁਪੱਟੇ ਦੇ ਨਾਲ।
ਓਕੇ। ਲਓ ਜੀ, ਆ ਪ੍ਰਿੰਟ ਸੂਟ। ਹਾਂਜੀ।
ਠੀਕ ਹੈ ਜੀ। ਇਹ ਆਪਾਂ ਜ਼ਿਆਦਾ ਤਾਂ ਨਹੀਂ ਦਿਖਾਇਆ ਕਿਉਂਕਿ ਸੀਜ਼ਨ ਜਾ ਰਿਹਾ ਹੁਣ।
ਠੀਕ ਆ ਜੀ। ਠੀਕ ਆ ਜੀ।
ਹੁਣ ਅੱਗੇ ਨੂੰ ਟ੍ਰੈਂਡ ਆ ਰਿਹਾ ਹੈ, ਜੋ ਅੱਗੇ ਨੂੰ ਸੀਜ਼ਨ ਆ ਰਿਹਾ ਉਹ ਆਹ ਸੂਟਾਂ ਦਾ ਆ ਰਿਹਾ, ਵਿਆਹ ਸ਼ਾਦੀਆਂ ਆ ਰਹੀਆਂ ਨੇ।
ਹਾਂਜੀ ਹਾਂਜੀ। ਓਕੇ। ਹਾਂਜੀ ਹਾਂਜੀ।
ਠੀਕ ਹੈ ਜੀ। ਇਸ ਕਰਕੇ ਆਪਾਂ ਨੇ ਆਹ ਕਲੈਕਸ਼ਨ ਦਿਖਾਈ ਹੈ ਆਪਣੀ।
ਠੀਕ ਆ ਜੀ।
ਤੇ ਆਪਣੇ ਕੋਲੇ ਕੁੜਤੇ ਪਜਾਮੇ ਮਿਲ ਜਾਣਗੇ ਤੁਹਾਨੂੰ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ।
ਓਕੇ। ਲਓ ਜੀ, ਕੁੜਤੇ ਪਜਾਮੇ ਮਿਲ ਜਾਣਗੇ ਸਾਨੂੰ।
ਵਾਈਟ ਕੁੜਤੇ ਪਜਾਮੇ, ਕਲਰਫੁੱਲ ਕੁੜਤੇ ਪਜਾਮੇ।
ਠੀਕ ਆ ਜੀ।
ਠੀਕ ਹੈ ਜੀ। ਔਰ ਕੁੜਤਾ ਪਜਾਮਾ ਆਪਣੇ ਕੋਲੇ 350 ਤੋਂ ਸਟਾਰਟ ਹੋ ਜਾਊਗਾ,
ਲਓ ਜੀ, 350 ਦਾ ਕੁੜਤਾ ਪਜਾਮਾ ਬਾਈ ਉਹਨਾਂ ਕੋਲ ਜਿਹੜਾ ਸਟਾਰਟ ਹੋ ਜਾਊਗਾ ਪੂਰਾ ਵਧੀਆ।
ਪੂਰਾ ਵਧੀਆ। ਐ ਨਹੀਂ ਹੋਊਗਾ ਕਿ ਕੱਪੜਾ ਘੱਟ ਹੋਊਗਾ ਜਾਂ ਕੱਪੜਾ ਇੱਕ ਵਾਰ ਧੋਤੇ ਤੇ ਖਰਾਬ ਹੋ ਗਿਆ।
ਓਕੇ।
ਪੂਰੀ ਗਾਰੰਟੀ ਵਾਲੇ ਹੋਣਗੇ ਉਹ, ਪੂਰਾ ਵੀ ਉਲਾਂਭਾ ਨਹੀਂ ਆ ਸਕਦਾ ਉਹਨਾਂ ਦਾ।
ਠੀਕ ਆ ਜੀ।
350 ਰੁਪਏ ਦੇ ਵਿੱਚ 5 ਮੀਟਰ ਪੂਰਾ ਕੱਪੜਾ।
ਠੀਕ ਆ ਜੀ। ਬਾਕੀ ਕਲੈਕਸ਼ਨ ਬਹੁਤ ਆ, ਤੁਸੀਂ ਸ਼ਾਪ 'ਤੇ ਵਿਜ਼ਿਟ ਕਰ ਲਿਓ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਕਿਉਂਕਿ ਆਪਾਂ ਇੰਨੀ ਵੀਡੀਓ 'ਚ ਕਲੈਕਸ਼ਨ ਦਿਖਾ ਵੀ ਨਹੀਂ ਸਕਦੇ, ਪਰ ਤੁਹਾਨੂੰ ਰੇਟ ਦਾ ਅੰਦਾਜ਼ਾ ਹੋ ਜਾਂਦਾ ਨਾ।
ਠੀਕ ਹੈ ਜੀ।
ਵੀਡੀਓ ਦਾ ਮਕਸਦ ਇਹ ਹੁੰਦਾ ਵੀ ਤੁਹਾਨੂੰ ਰੇਟ ਦਾ ਅੰਦਾਜ਼ਾ ਹੋ ਜਾਊ ਵੀ ਇੰਨੇ ਦੇ ਮਾਰਕੀਟ ਵਿੱਚ ਮਤਲਬ ਕੱਪੜਾ ਮਿਲ ਰਿਹਾ ਜਾਂ ਸ਼ਾਪ ਤੋਂ ਮਿਲ ਰਿਹਾ ਨਾ। ਤੇ ਤੁਸੀਂ ਸ਼ਾਪ 'ਤੇ ਵਿਜ਼ਿਟ ਕਰ ਲਿਓ। ਬਾਈ ਉਹਨਾਂ ਨੇ ਮਤਲਬ ਵੀ ਪਹਿਲੀ ਵੀਡੀਓ ਕਰੀ ਆ ਤੇ ਬਾਈ ਉਹਨੇ ਕਹਿੰਦੇ ਵੀ ਅੱਗੇ ਅਸੀਂ ਕਦੇ ਵੀਡੀਓ ਪਾਈ ਨਹੀਂ ਹੈਗੀ, ਪਹਿਲੀ ਵੀਡੀਓ ਦੀ। ਤੇ ਬਾਈ ਜੀ ਐਡਰੈਸ ਬੋਲ ਦਿਓ ਆਪਣਾ ਇੱਕ ਵਾਰ।
ਐਡਰੈਸ ਆਪਣਾ ਹੈਗਾ ਜੀ ਇਨਸਾਈਡ ਸਰਹਿੰਦੀ ਗੇਟ।
ਹਾਂਜੀ।
ਠੀਕ ਹੈ ਜੀ, ਗੇਟ ਦੇ ਬਿਲਕੁਲ ਨਾਲ, ਮਲੇਰਕੋਟਲਾ, ਤੇਲੀਆਂ ਵਾਲਾ ਬਾਜ਼ਾਰ।
ਠੀਕ ਹੈ ਜੀ। ਤੇਲੀ ਵਾਲਾ ਬਾਜ਼ਾਰ।
ਹਾਂਜੀ, ਤੇਲੀਆਂ ਵਾਲਾ ਬਾਜ਼ਾਰ, ਮਲੇਰਕੋਟਲਾ।
ਠੀਕ ਹੈ ਸਰ, ਧੰਨਵਾਦ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਸੂਟਾਂ ਦੀ ਕਲੈਕਸ਼ਨ ਦਿਖਾਈ ਹੈ ਵਿਦ ਪ੍ਰਾਈਸ ਸਾਰੀ ਇਹ ਵੀਡੀਓ ਦੀ। ਸੋ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।